ਸਭ ਤੋਂ ਵੱਧ ਪੈਸਾ ਖਰਚਿਆ ਜਾ ਰਿਹਾ ਜੀ ਪੈਨਸ਼ਨਾਂ ਤੇ ਤਨਖਾਹਾਂ ਤੇ, ਚੌਵੀ ਪੈਸੇ ਜਾਂਦੇ ਆ। ਜਿਹੜੇ ਆਪਾਂ ਪੈਂਹਠ ਪੈਸੇ ਦੀ ਗੱਲ ਕਰ ਰਹੇ ਹਾਂ ਨਾ ਇੱਕ ਰੁਪਈਏ ਚੋਂ, ਤੇ ਉਹ ਚੋਂ ਚੌਵੀ ਪੈਸੇ ਸਿੱਧੇ ਤਨਖਾਹਾਂ ਤੇ ਪੈਨਸ਼ਨਾਂ 'ਚ, ਫਿਰ ਵਿਆਜ ਦੇ ਉੱਤੇ ਇੱਕੀ ਪੈਸੇ ਜਾ ਰਹੇ ਇੱਕ ਰੁਪਈਏ ਚੋਂ, ਫਿਰ ਸਿੱਖਿਆ ਦੇ ਉੱਤੇ ਬਾਰਾਂ ਪੈਸੇ ਜਾ ਰਹੇ ਆ, ਫਿਰ ਬਿਜਲੀ ਸਬਸਿਡੀ ਉੱਤੇ ਅੱਠ ਪੈਸੇ ਜਾ ਰਹੇ, ਇੰਜ ਪੈਂਹਠ ਪੈਸੇ ਬਣ ਗਏ ਤੇ ਪਿੱਛੇ ਬਚੇ ਜੀ ਪੈਂਤੀ ਪੈਸੇ।
ਅੱਛਾ। ਜੀ, ਹੂੰ ਹੂੰ ਜੀ।
ਹੁਣ ਪੈਂਤੀ ਪੈਸੇ ਚੋਂ ਸਿਹਤ ਵੀ ਹੈ, ਪੈਂਤੀ ਪੈਸੇ 'ਚ ਸੜਕ ਵੀ ਹੈ, tourism ਵੀ ਹੈ, ਸਮਾਜ ਕਲਿਆਣ ਵੀ ਹੈ, ਇੰਡਸਟਰੀ ਵੀ ਹੈ, ਖੇਤੀ ਵੀ ਹੈ, ਹੈ ਨਾ, ਤੇ ਆਪਣੇ ਵੀਆਈਪੀ ਕਲਚਰ ਵੀ ਹੈ, ਤੇ ਹਜੇ ਰੰਗਲਾ ਵੀ ਬਣਾਉਣਾ ਪੰਜਾਬ ਨੂੰ।
ਹੂੰ
ਪੈਂਤੀ ਪੈਸੇ 'ਚ ਬਣੂਗਾ ਇੱਕ ਰੁਪਈਏ 'ਚੋਂ। ਹੁਣ ਇੱਥੋਂ ਹਿਸਾਬ ਲਾ ਲਓ ਕਿ ਸਰਕਾਰ ਦਾ ਤਜਵੀਜ਼ ਕੀ ਹੈ, ਕੀ ਨਹੀਂ ਹੈ, ਕਿੱਥੋਂ ਆਉਣਾ ਕਿੱਥੋਂ ਨਹੀਂ। ਪਰ ਜਨਾਬ ਕਰਜ਼ਾ ਵੀ ਤਾਂ ਦੱਸ ਦਿਓ ਕਿ ਦੇਸ਼ ਦੇ ਵਿੱਚ ਅਸੀਂ ਸੰਸਦ ਦੇ ਵਿੱਚ ਪੇਸ਼ ਕੀਤੀ ਰਿਪੋਰਟ ਦੇ ਹਿਸਾਬ ਨਾਲ ਕਾਗਜ਼ੀ ਪੱਤਰੀ ਦੂਏ ਨੰਬਰ ਦਾ ਸੂਬਾ, ਅਸਲ 'ਚ ਅਸੀਂ ਪਹਿਲੇ ਨੰਬਰ ਦੇ ਸਭ ਤੋਂ ਵੱਧ ਕਰਜ਼ਈ ਹਾਂ, ਕਿਉਂਕਿ ਜੇ ਅਰੁਣਾਚਲ ਹਿਮਾਚਲ ਦੀਆਂ ਗੱਲਾਂ ਵੀ ਕਰੀਏ ਤਾਂ ਉਹਨਾਂ ਦੀ ਸਥਿਤੀ ਹੋਰ ਤਰ੍ਹਾਂ ਦੀ ਹੈ, ਸਾਡੀ ਸਥਿਤੀ ਹੋਰ ਤਰ੍ਹਾਂ ਦੀ ਹੈ।
ਹੂੰ ਜੀ।
ਤੇ ਇੱਥੇ ਕਿਹਾ ਜਾਂਦਾ ਜੀ ਕਿ ਹਰਿਆਣਾ ਵੀ ਤਾਂ ਸਾਡੇ ਬਰਾਬਰ ਹੈ, ਸਾਡੀ ਜੇ ਤਿੰਨ ਲੱਖ ਅਠੱਤਰ ਤਿੰਨ ਪੁਆਇੰਟ ਅਠੱਤਰ ਲੱਖ ਕਰੋੜ ਦਾ ਕਰਜ਼ਾ ਹੈ, ਤਾਂ ਕਹਿੰਦੇ ਹਰਿਆਣਾ ਦੇ ਉੱਤੇ ਵੀ ਤਿੰਨ ਲੱਖ ਉਣਹੱਤਰ ਹਜ਼ਾਰ ਕਰੋੜ ਦਾ ਕਰਜ਼ਾ ਹੈਗਾ ਇਹ ਕਹਿਣ ਨੂੰ ਬਹੁਤ ਠੀਕ ਲੱਗਦਾ ਹੈ ਦੱਸਣ ਲਈ ਇੱਕ ਪੱਖ ਸਿੱਕੇ ਦਾ, ਪਰ ਸਿੱਕੇ ਦਾ ਦੂਆ ਪਹਿਲੂ ਵੀ ਹੁੰਦਾ।
ਜੀ। ਹੂੰ ਹੂੰ
ਜੇ ਉਹਨਾਂ ਦਾ ਤਿੰਨ ਲੱਖ ਉਣਹੱਤਰ ਹਜ਼ਾਰ ਕਰੋੜ ਤੋਂ ਵੱਧ ਦਾ ਕਰਜ਼ਾ ਹੈ, ਤਾਂ ਉਹਨਾਂ ਦੀ ਆਮਦਨ ਸਾਡੇ ਨਾਲੋਂ ਤਿੰਨ ਗੁਣਾ ਜ਼ਿਆਦਾ ਹੈ।
ਜੀ।
ਇੱਕ ਨਵਾਂ ਪੈਸਾ ਵੀ ਪੰਜਾਬ ਦੇ ਪਿੰਡਾਂ ਨੂੰ ਨਹੀਂ ਗਿਆ, ਪਿਛਲੇ ਤਿੰਨ ਬਜਟਾਂ 'ਚ ਵੀ ਨਹੀਂ ਗਿਆ, ਪਿਛਲੇ ਕੈਪਟਨ ਸਰਕਾਰ ਦੇ ਵੀ ਹੈ ਪੰਜਾਂ ਬਜਟਾਂ 'ਚ ਨਹੀਂ ਗਿਆ, ਬਾਦਲ ਦੇ ਦਸਾਂ ਦੇ ਦਸਾਂ ਬਜਟਾਂ 'ਚ ਨਹੀਂ ਗਿਆ। ਉਲਟਾ ਪਿੰਡਾਂ ਦੀ ਸ਼ਾਮਲਾਟਾਂ ਵਾਲਾ ਪੈਸਾ, ਆਮਦਨ ਵਾਲਾ ਪੈਸਾ ਪੰਚਾਇਤਾਂ ਦੀਆਂ ਤਨਖਾਹਾਂ ਦੇਣ ਲਈ ਪੰਚਾਇਤੀ ਵਿਭਾਗ ਦੇ ਅਧਿਕਾਰੀਆਂ ਨੂੰ ਕਰਨੀਆਂ, ਉਹ ਕੱਢਿਆ ਜਾ ਰਿਹਾ।